ਸਭ ਤੋਂ ਪਹਿਲਾਂ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰ ਰਹੇ ਹਾਂ rajvirjawanda ਦੀ ਸਿਹਤ ਬਾਰੇ। ਪੰਜਾਬੀ ਗਾਇਕ rajvirjawanda ਦੀ ਹਾਲਤ ਦੇ ਵਿੱਚ ਸੁਧਾਰ ਆਇਆ। ਗਾਇਕ Kulwinder Billa ਨੇ ਸੋਸ਼ਲ ਮੀਡੀਆ ਦੇ ਉੱਤੇ ਪੋਸਟ ਪਾ ਕੇ ਦਾਅਵਾ ਕੀਤਾ ਹੈ। ਲੋਕਾਂ ਨੂੰ ਜਵੰਦਾ ਦੀ ਸਿਹਤ ਬਾਰੇ ਗਲਤ ਪੋਸਟ ਨਾ ਪਾਉਣ ਦੀ ਬੇਨਤੀ ਕੀਤੀ ਹੈ। ਬੀਤੇ ਦਿਨ ਸੜਕੀ ਹਾਦਸੇ ਦਾ ਸ਼ਿਕਾਰ ਹੋਏ ਸਨ rajvirjawanda। ਸਿਰ ਅਤੇ ਰੀੜ੍ਹ ਦੀ ਹੱਡੀ ਦੇ ਵਿੱਚ ਗੰਭੀਰ ਸੱਟਾਂ ਵੱਜੀਆਂ ਸਨ। ਫੋਰਟਿਸ ਹਸਪਤਾਲ ਦੇ ਵਿੱਚ ਜ਼ੇਰੇ ਇਲਾਜ ਨੇ rajvirjawanda। ਫੈਨਸ ਦੇ ਵੱਲੋਂ ਜਵੰਦਾ ਦੀ ਜਲਦ ਸਿਹਤਯਾਬੀ ਦੀ ਅਰਦਾਸ ਕੀਤੀ ਜਾ ਰਹੀ ਹੈ। ਤਾਂ rajvirjawanda ਜਿਨ੍ਹਾਂ ਦੀ ਸਿਹਤ ਨੂੰ ਲੈ ਕੇ ਅਪਡੇਟ ਤੁਹਾਡੇ ਨਾਲ ਸਾਂਝਾ ਕਰ ਰਹੇ ਹਾਂ, ਉਹਨਾਂ ਦੀ ਸਿਹਤ ਦੇ ਵਿੱਚ ਥੋੜਾ ਸੁਧਾਰ ਹੋਇਆ ਹੈ। Kulwinder Billa ਜਿਨ੍ਹਾਂ ਦੇ ਵੱਲੋਂ ਇਹ ਦਾਅਵਾ ਆਪਣੀ ਪੋਸਟ ਦੇ ਵਿੱਚ ਕੀਤਾ ਗਿਆ ਹੈ। ਤਾਂ ਫੈਨਸ ਦੇ ਵੱਲੋਂ ਜਵੰਦਾ ਦੀ ਜਲਦ ਸਿਹਤਯਾਬੀ ਦੇ ਲਈ ਅਰਦਾਸ ਬੇਨਤੀਆਂ ਕੀਤੀਆਂ ਜਾ ਰਹੀਆਂ ਨੇ ਕਿ ਜਲਦ ਸਿਹਤਯਾਬ ਹੋ ਕੇ rajvirjawanda ਮੁੜ ਤੋਂ ਆਪਣੀ ਗਾਇਕੀ ਦੇ ਨਾਲ, ਆਪਣੇ ਅੰਦਾਜ਼ ਦੇ ਨਾਲ ਲੋਕਾਂ ਦਾ ਮਨੋਰੰਜਨ ਕਰਨ। ਇਸ ਵਕਤ ਫੋਰਟਿਸ ਹਸਪਤਾਲ ਦੇ ਵਿੱਚ ਜ਼ੇਰੇ ਇਲਾਜ ਨੇ rajvirjawanda। ਤਾਂ ਬੀਤੇ ਦਿਨ ਸੜਕ ਹਾਦਸੇ ਦੇ ਵਿੱਚ rajvirjawanda ਜ਼ਖਮੀ ਹੋ ਗਏ ਸਨ। ਸਿਰ ਅਤੇ ਰੀੜ੍ਹ ਦੀ ਹੱਡੀ ਦੇ ਵਿੱਚ ਗੰਭੀਰ ਸੱਟਾਂ ਵੱਜੀਆਂ ਸਨ ਤੇ ਫਿਲਹਾਲ ਪੰਜਾਬੀ ਗਾਇਕ Kulwinder Billa ਦੀ ਪੋਸਟ ਦੇ ਮੁਤਾਬਿਕ rajvirjawanda ਦੀ ਹਾਲਤ ਦੇ ਵਿੱਚ ਸੁਧਾਰ ਆਇਆ। ਤਾਂ ਲਗਾਤਾਰ ਉਹਨਾਂ ਨੂੰ ਚਾਹਣ ਵਾਲੇ, ਉਹਨਾਂ ਦੇ ਫੈਨਸ, ਉਹਨਾਂ ਦੇ ਰਿਸ਼ਤੇਦਾਰ, ਸਾਕ ਸੰਬੰਧੀ, ਪੰਜਾਬੀ ਮਿਊਜ਼ਿਕ ਇੰਡਸਟਰੀ ਦੇ ਉਹਨਾਂ ਦੇ ਸਾਥੀ ਤੇ ਸਿਆਸਤਦਾਨ ਵੀ ਹਰ ਕੋਈ ਅਰਦਾਸ ਬੇਨਤੀਆਂ ਕਰ ਰਿਹਾ ਹੈ ਕਿ ਵਾਹਿਗੁਰੂ rajvirjawanda ਦੇ ਉੱਤੇ ਕਿਰਪਾ ਕਰਨ, ਉਹਨਾਂ ਦੀ ਸਿਹਤ ਦੇ ਵਿੱਚ ਸੁਧਾਰ ਹੋਵੇ। ਤੇ ਅਰਦਾਸਾਂ ਦਾ ਦੌਰ ਲਗਾਤਾਰ ਜਾਰੀ ਹੈ। ਗੁਰੂ ਘਰਾਂ ਦੇ ਵਿੱਚ ਵੀ, ਖਾਸ ਤੌਰ ਦੇ ਉੱਤੇ rajvirjawanda ਦੇ ਪਿੰਡ, ਜੱਦੀ ਪਿੰਡ ਦੇ ਵਿੱਚ ਗੁਰੂ ਘਰ ਦੇ ਵਿੱਚ ਅਰਦਾਸ ਬੇਨਤੀਆਂ ਕੀਤੀਆਂ ਗਈਆਂ ਨੇ। ਉਹਨਾਂ ਦਾ ਪਰਿਵਾਰ, ਉਹਨਾਂ ਨੂੰ ਚਾਹਣ ਵਾਲੇ ਪਰਮਾਤਮਾ ਦੇ ਅੱਗੇ ਅਰਦਾਸ ਬੇਨਤੀਆਂ ਕਰ ਰਹੇ ਨੇ ਤੇ ਅਸੀਂ ਵੀ ਅਰਦਾਸ ਕਰਦੇ ਹਾਂ ਕਿ ਜਲਦ ਸਿਹਤਯਾਬ ਹੋਣ ਪੰਜਾਬੀ ਗਾਇਕ rajvirjawanda ਤੇ ਇਸ ਵਕਤ ਜੋ ਗਾਇਕੀ ਦੇ ਸਿਖਰ ਦੇ ਉੱਤੇ ਸਨ, ਉਸੇ ਤਰੀਕੇ ਦੇ ਨਾਲ ਆਪਣੇ ਚੰਗੇ ਚੰਗੇ ਨਵੇਂ ਨਵੇਂ ਗੀਤਾਂ ਦੇ ਨਾਲ ਪੰਜਾਬੀ ਮਾਂ ਬੋਲੀ, ਪੰਜਾਬ, ਪੰਜਾਬੀ, ਪੰਜਾਬੀਅਤ ਦੀ ਸੇਵਾ ਕਰਨ। ਤੇ rajvirjawanda ਇਸ ਵਕਤ ਜ਼ੇਰੇ ਇਲਾਜ ਨੇ। Kulwinder Billa ਦੀ ਪੋਸਟ ਦੇ ਮੁਤਾਬਿਕ ਇਹ ਦਾਅਵਾ ਕਿ ਉਹਨਾਂ ਦੀ ਸਿਹਤ ਦੇ ਵਿੱਚ ਸੁਧਾਰ ਹੋਇਆ, ਫੋਰਟਿਸ ਹਸਪਤਾਲ ਦੇ ਵਿੱਚ ਦਾਖਲ ਨੇ rajvirjawanda। ਤਾਂ Kulwinder Billa ਦੇ ਵੱਲੋਂ ਪੋਸਟ ਦੇ ਵਿੱਚ ਜਾਣਕਾਰੀ ਸਾਂਝੀ ਕੀਤੀ ਗਈ ਹੈ ਕਿ ਉਹਨਾਂ ਦੀ ਸਿਹਤ ਦੇ ਵਿੱਚ ਸੁਧਾਰ ਹੋਇਆ ਹੈ।
ਤਾਂ ਫੋਰਟਿਸ ਹਸਪਤਾਲ ਦੇ ਵਿੱਚ ਜ਼ੇਰੇ ਇਲਾਜ ਨੇ rajvirjawanda। ਫੈਨਸ ਦੇ ਵੱਲੋਂ ਜਵੰਦਾ ਦੀ ਜਲਦ ਸਿਹਤਯਾਬੀ ਦੇ ਲਈ ਅਰਦਾਸ ਬੇਨਤੀ ਕੀਤੀ ਜਾ ਰਹੀ ਹੈ ਕਿ ਜਲਦ ਤੋਂ ਜਲਦ rajvirjawanda ਸਿਹਤਯਾਬ ਹੋਣ, ਤੰਦਰੁਸਤ ਹੋਣ ਤੇ ਆਪਣੇ ਪਰਿਵਾਰ ਦੇ ਵਿੱਚ, ਆਪਣੇ ਚਾਹਣ ਵਾਲਿਆਂ ਦੇ ਵਿੱਚ ਮੁੜ ਤੋਂ ਜਾਣ। ਤਾਂ ਮੇਰੇ ਸਹਿਯੋਗੀ Kulwinder Billa ਦੀ ਇਹ ਪੋਸਟ ਨੂੰ ਜੇਕਰ ਅਸੀਂ ਵੇਖੀਏ ਤਾਂ Kulwinder Billa ਇਹ ਦਾਅਵਾ ਕਰ ਰਹੇ ਨੇ ਕਿ rajvirjawanda ਦੀ ਸਿਹਤ ਦੇ ਵਿੱਚ ਸੁਧਾਰ ਹੋਇਆ।
ਦੇਖੋ ਅਮਨ, ਕਿਉਂਕਿ ਤਮਾਮ ਸਥਿਤੀਆਂ ਦਾ ਜ਼ਿਕਰ ਕਰ ਲਈ, ਕੱਲ ਤੋਂ ਲਗਾਤਾਰ ਵੀ ਅਸੀਂ ਇਸ ਖਬਰ ਦੇ ਉੱਪਰ ਬਣੇ ਹੋਏ ਹਾਂ ਔਰ ਤਮਾਮ ਜਿਹੜੇ ਗਾਇਕ ਕਲਾਕਾਰ ਇਸ ਜਗ੍ਹਾ ਤੇ ਪਹੁੰਚ ਰਹੇ ਨੇ ਔਰ ਕੰਵਰ ਗਰੇਵਾਲ ਦਾ ਜ਼ਿਕਰ ਕਰ ਲਈਏ, ਕੁਲਵਿੰਦਰ ਬਿੱਲੇ ਦਾ ਜ਼ਿਕਰ ਕਰ ਲਈਏ ਔਰ ਦੋਹੇ ਅਜਿਹੇ ਕਲਾਕਾਰ ਨੇ, ਜਿਹੜੇ ਗਾਇਕ ਨੇ, ਕਲਾਕਾਰ ਨੇ, ਜਿਹੜੇ ਕੱਲ ਸਵੇਰ ਤੋਂ ਹੀ rajvirjawanda ਦੇ ਨਾਲ ਨੇ ਔਰ ਉਸੇ ਤਰੀਕੇ ਦੇ ਨਾਲ ਹੀ ਉਹ ਕੱਲ ਤੋਂ ਬਾਅਦ ਲਗਾਤਾਰ ਅੱਜ ਕੰਵਰ ਗਰੇਵਾਲ ਦੇ ਨਾਲ ਗੱਲਬਾਤ ਹੋਈ, ਰਣਜੀਤ ਬਾਵੇ ਦੇ ਨਾਲ ਗੱਲਬਾਤ ਹੋਈ ਔਰ ਜਿਸ ਤਰੀਕੇ ਦੇ ਨਾਲ ਕੁਲਵਿੰਦਰ ਬਿੱਲੇ ਵੱਲੋਂ ਇਹ ਸਿੱਧੇ ਤੌਰ ਦੇ ਉੱਪਰ ਪੋਸਟ ਪਾਈ ਗਈ ਸੋਸ਼ਲ ਮੀਡੀਆ ਦੇ ਉੱਪਰ ਕਿ ਕੱਲ ਦੇ ਨਾਲੋਂ ਸਥਿਤੀ ਜਿਹੜੀ ਆ ਉਹ ਠੀਕ ਹੈ, ਤਾਂ ਉਸੇ ਤਰੀਕੇ ਦੇ ਨਾਲ ਹੁਣ ਕੰਵਰ ਗਰੇਵਾਲ ਦੇ ਨਾਲ ਗੱਲਬਾਤ ਕੀਤੀ ਗਈ। ਉਹਨਾਂ ਨੇ ਮੀਡੀਆ ਦੇ ਜ਼ਰੀਏ ਗੱਲਬਾਤ ਵੀ ਜ਼ਰੂਰ ਕਹੀ ਹੈ ਔਰ ਇਸ ਦੇ ਨਾਲ ਨਾਲ ਸਭ ਤੋਂ ਪਹਿਲੀ ਗੱਲ ਉਹਨਾਂ ਦੀ ਇਹੀ ਹੈ ਕਿ ਜਿਹੜੇ ਲੋਕ ਇਸ ਮਾਮਲੇ ਨੂੰ ਲੈ ਕੇ ਜਿਹੜੇ RIP ਲਿਖ ਰਹੇ ਨੇ ਤਾਂ ਉਹਨਾਂ ਨੂੰ ਇਹ ਚੀਜ਼ ਦਾ ਧਿਆਨ ਰੱਖਣਾ ਚਾਹੀਦਾ ਨੇ, ਕਿਉਂਕਿ ਅਜਿਹੀ ਸਥਿਤੀ ਕੁਝ ਵੀ ਨਹੀਂ ਹੈ ਬਿਲਕੁਲ। ਕਿਉਂਕਿ ਕੱਲ ਜੇ ਅਸੀਂ rajvirjawanda ਦੀ ਕੱਲ ਦੀ ਸਥਿਤੀ ਦੀ ਗੱਲ ਕਰੀਏ ਤਾਂ ਕੱਲ ਸਥਿਤੀ ਬੇਹੱਦ ਨਾਜ਼ੁਕ ਸੀ, ਪਰ ਅੱਜ ਉਸ ਤੋਂ ਕਿਤੇ ਨਾ ਕਿਤੇ ਸੁਧਾਰ ਹੁੰਦਾ ਹੋਇਆ ਦਿਖਾਈ ਦੇ ਰਿਹਾ, ਕਿਉਂਕਿ ਕੱਲ ਜਿਹੜੀ ਦਿਲ ਦੀ ਧੜਕਣ ਦੀ ਔਰ ਬਲੱਡ ਪ੍ਰੈਸ਼ਰ ਦੀ ਜਿਹੜੀ ਦਿੱਕਤ ਆ ਰਹੀ ਸੀਗੀ, ਦਵਾਈਆਂ ਜਿਹੜੀਆਂ ਸੀਗੀਆਂ ਉਹ ਜ਼ਿਆਦਾ ਸਟਰੋਂਗ ਦਿੱਤੀਆਂ ਜਾ ਰਹੀਆਂ ਸੀ, ਸਟੀਰੋਇਡ ਦਿੱਤੇ ਜਾ ਰਹੇ ਸੀ, ਲੇਕਿਨ ਕੱਲ ਦੇ ਨਾਲੋਂ ਅੱਜ ਦੀ ਸਥਿਤੀ ਦੇ ਵਿੱਚ ਕੁਝ ਫਰਕ ਨਜ਼ਰ ਆ ਰਿਹਾ ਹੈ, ਕਿਉਂਕਿ ਅੱਜ ਕੁਝ ਮੂਵਮੈਂਟ ਜਿਹੜੀ ਹੈ ਉਹ ਹੁੰਦੀ ਹੋਈ ਦਿਖਾਈ ਦੇ ਰਹੀ ਹੈ। ਉਸੇ ਤਰੀਕੇ ਦੇ ਨਾਲ ਰਣਜੀਤ ਬਾਵੇ ਵੱਲੋਂ ਵੀ ਇਹੀ ਚੀਜ਼ ਦਾ ਜ਼ਿਕਰ ਕੀਤਾ ਗਿਆ, ਕਿਉਂਕਿ ਕੱਲ ਦੀ ਸਥਿਤੀ ਦੇ ਨਾਲ ਅੱਜ ਦਾ ਜਿਹੜਾ ਉਹ ਫਰਕ ਹੈ ਔਰ ਇਸ ਦੇ ਨਾਲ ਨਾਲ ਜ਼ਮੀਨ ਅਸਮਾਨ ਦਾ ਫਰਕ ਜਿਹੜਾ ਉਹ ਦਿਖਾਈ ਦੇ ਰਿਹਾ, ਕਿਉਂਕਿ ਇਸ ਸਭ ਦੇ ਨਾਲ ਨਾਲ ਤਮਾਮ ਜਿਹੜੇ ਲੋਕ ਨੇ ਉਹ ਅਰਦਾਸਾਂ ਕਰਦੇ ਹੋਏ ਦਿਖਾਈ ਦੇ ਰਹੇ ਨੇ ਕਿ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਕਿਤੇ ਨਾ ਕਿਤੇ ਇਸ ਦੇ ਅੱਗੇ ਨਾ ਆਉਣ। ਪਰ ਜੋ ਸਥਿਤੀ ਹੈ, ਜੋ ਹਾਲਾਤ ਹੈ, ਕੱਲ ਤੋਂ ਬਾਅਦ ਅੱਜ ਹਸਪਤਾਲ ਦੇ ਵਿੱਚ ਵੀ ਕਿਤੇ ਨਾ ਕਿਤੇ ਕੁਝ ਫਰਕ ਨਜ਼ਰ ਆ ਰਿਹਾ। ਉਹਨਾਂ ਨੂੰ ਐਮਰਜੈਂਸੀ ਤੋਂ ਉੱਪਰ ICU shift ਕੱਲ੍ਹ ਹੀ ਕਰ ਦਿੱਤਾ ਗਿਆ ਸੀ, ਲੇਕਿਨ ਅੱਜ ਜਿਹੜੀ ਸਥਿਤੀ ਹੈ, ਹਾਲਾਤ ਹੈ rajvirjawanda ਦੇ, ਕਿਤੇ ਨਾ ਕਿਤੇ ਅਰਦਾਸਾਂ ਤੋਂ ਬਾਅਦ ਕਹਿ ਲਈਏ ਜਾਂ ਲਗਾਤਾਰ ਜਿਹੜੇ ਲੋਕ ਨੇ, ਕਿਉਂਕਿ ਇੱਥੇ ਕੰਵਰ ਗਰੇਵਾਲ ਦੇ ਵੱਲੋਂ ਵੀ ਜ਼ਿਕਰ ਕੀਤਾ ਗਿਆ ਕਿ ਲੋਕਾਂ ਦੇ ਫੋਨ ਆ ਰਹੇ ਨੇ, ਦੂਰ ਦੁਰੇਡੇ ਤੋਂ ਫੋਨ ਆ ਰਹੇ ਨੇ, ਕਿਸੇ ਨੇ ਅਖੰਡ ਪਾਠ ਧਰਾ ਲਿਆ ਔਰ ਕਿਤੇ ਗੁਰਦੁਆਰਾ ਸਾਹਿਬ ਦੇ ਵਿੱਚ ਅਰਦਾਸਾਂ ਹੋ ਰਹੀਆਂ ਨੇ।
ਜੀ।
ਪਰ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ rajvirjawanda ਦੇ ਜਿਹੜੇ ਲੋਕ ਗਾਇਕੀ ਨੂੰ ਲੈ ਕੇ ਜਿਹੜੇ ਉਹ ਗਾਣੇ ਉਹਨਾਂ ਵੱਲੋਂ ਗਾਏ ਗਏ, ਸੱਭਿਆਚਾਰ ਦੇ ਨਾਲ ਸੰਬੰਧਿਤ ਨੇ ਔਰ ਵਿਰਾਸਤ ਦੇ ਨਾਲ ਸੰਬੰਧਿਤ ਨੇ, ਤਾਂ ਉਸ ਨੂੰ ਲੈ ਕੇ ਕਿਤੇ ਨਾ ਕਿਤੇ ਇਸ ਦੇ ਵਿੱਚ ਜ਼ਿਕਰ ਕੀਤਾ ਜਾ ਰਿਹਾ। ਪਰ ਹਾਲਾਂਕਿ ਜੋ ਘਟਨਾਕ੍ਰਮ ਕੱਲ ਵਾਪਰਿਆ, ਜੋ ਸਥਿਤੀ ਕੱਲ ਬਣੀ ਰਹੀ, ਤਾਂ ਉਸ ਤੋਂ ਬਾਅਦ ਲਗਾਤਾਰ ਜਿਹੜੇ ਗਾਇਕ ਨੇ, ਕਲਾਕਾਰ ਨੇ, ਉਹ ਮਿਲਣ ਆ ਰਹੇ ਨੇ।
ਸੁਰਜੀਤ ਭੁੱਲਰ ਜਿਹੜੇ ਪੰਜਾਬੀ ਗਾਇਕ ਨੇ, ਉਹ ਵੀ ਇਸ ਸਮੇਂ ਪਹੁੰਚੇ ਨੇ ਔਰ ਉਸ ਤੋਂ ਇਲਾਵਾ ਰਣਜੀਤ ਬਾਵਾ ਕੁਝ ਸਮਾਂ ਪਹਿਲਾਂ ਨਿਕਲੇ ਨੇ, ਕੰਵਰ ਗਰੇਵਾਲ ਕੁਝ ਸਮਾਂ ਪਹਿਲਾਂ ਨਿਕਲੇ ਨੇ ਔਰ ਲਗਾਤਾਰ ਜਿਹੜੇ ਇਹ ਕਲਾਕਾਰਾਂ ਦਾ, ਗਾਇਕਾਂ ਦਾ ਜਮਾਵੜਾ ਜਿਹੜਾ ਹਸਪਤਾਲ ਦੇ ਵਿੱਚ ਉਹਨਾਂ ਨੂੰ ਮਿਲਣ ਦੇ ਲੱਗਿਆ ਹੋਇਆ। ਪਰ ਹਾਲਾਂਕਿ ਹੁਣ ਇਹੀ ਕਿਹਾ ਜਾ ਰਿਹਾ ਕਿ ਘਰ ਬੈਠ ਕੇ ਅਰਦਾਸ ਕੀਤੀ ਜਾਵੇ ਤਾਂ ਜੋ ਸਥਿਤੀ ਜਿਹੜੀ ਹੈ ਉਹ ਹੋਰ ਵਧੀਆ ਹੋ ਸਕੇ, ਕਿਉਂਕਿ ਪਰਮਾਤਮਾ ਅੱਗੇ ਅਰਦਾਸ ਕਰੋ ਸਥਿਤੀ ਨੂੰ ਮਕਬੂਲ ਕਰੇ ਔਰ rajvirjawanda ਜਿਹੜੇ ਉਹਨਾਂ ਨੂੰ ਠੀਕ ਹੋਵੇ। ਜੀ
ਤਾਂ ਲਾਜ਼ਮੀ ਤੌਰ ਦੇ ਉੱਤੇ ਮਨਜੋਤ, ਕਿਉਂਕਿ ਇਸ ਵਕਤ ਹਰ ਕਿਸੇ ਦੀ ਅਰਦਾਸ ਹੈ, ਆਸ ਹੈ ਕਿ rajvirjawanda ਜਲਦ ਸਿਹਤਯਾਬ ਹੋਣ। ਮਨਜੋਤ, ਤੁਸੀਂ ਸਾਡੇ ਨਾਲ ਬਣੇ ਰਹੋ, ਤੁਹਾਡੇ ਕੋਲੋਂ ਅਪਡੇਟ ਲਵਾਂਗੇ, ਪਰ ਫਿਲਹਾਲ ਕਿਸ ਤਰੀਕੇ ਦੇ ਨਾਲ ਪ੍ਰਤੀਕਿਰਿਆ ਜਿਹੜੀ ਹੈ ਉਹ ਸਾਹਮਣੇ ਆ ਰਹੀ ਹੈ, Kulwinder Billa ਦੇ ਵੱਲੋਂ ਕੀ ਕੁਝ ਜਿਹੜਾ ਜ਼ਿਕਰ ਹੈ ਆਪਣੀ ਪੋਸਟ ਦੇ ਵਿੱਚ ਕੀਤਾ ਗਿਆ ਹੈ, ਇੱਕ ਵਾਰ ਦਰਸ਼ਕਾਂ ਦੇ ਨਾਲ ਉਸ ਦੀ ਵੀ ਸਾਂਝ ਪਾ ਦਿੰਦੇ ਹਾਂ, ਕਿਉਂਕਿ ਬੀਤੇ ਦਿਨ ਸੜਕੀ ਹਾਦਸੇ ਦਾ ਸ਼ਿਕਾਰ ਹੋਏ rajvirjawanda, ਤਾਂ ਅਜਿਹੇ ਦੇ ਵਿੱਚ ਉਹਨਾਂ ਨੂੰ ਲੈ ਕੇ ਵੱਖ-ਵੱਖ ਤਰ੍ਹਾਂ ਦੀਆਂ ਚਰਚਾਵਾਂ ਜਾਂ ਫੇਕ ਖਬਰਾਂ ਚੱਲ ਰਹੀਆਂ ਨੇ, ਉਹਨਾਂ ਦਾ ਜ਼ਿਕਰ ਵੀ ਕੀਤਾ ਗਿਆ। ਤਾਂ Kulwinder Billa ਨੇ ਕਿਹਾ ਕਿ ਵਾਹਿਗੁਰੂ ਦੀ ਕਿਰਪਾ ਦੇ ਨਾਲ ਡਾਕਟਰ ਸਾਹਿਬ ਨੇ ਜਿੱਦਾਂ ਹੁਣੇ ਦੱਸਿਆ, ਅੱਗੇ ਨਾਲੋਂ ਰਾਜਵੀਰ ਦੀ ਸਿਹਤ ਦੇ ਵਿੱਚ ਫਰਕ ਹੈ। ਕਿਰਪਾ ਕਰਕੇ ਗਲਤ ਪੋਸਟ ਪਾ ਕੇ ਪਰਿਵਾਰ ਨੂੰ ਅਤੇ ਉਹਨਾਂ ਦੇ ਚਾਹਣ ਵਾਲਿਆਂ ਦੇ ਦਿਲ ਨਾ ਤੋੜੋ, ਅਰਦਾਸ ਕਰੋ ਰਾਜਵੀਰ ਠੀਕ ਹੋ ਜਾਵੇ। Kulwinder Billa Punjabi ਗਾਇਕ ਜਿਨ੍ਹਾਂ ਦੇ ਵੱਲੋਂ ਇਹ ਜ਼ਿਕਰ ਕੀਤਾ ਗਿਆ, ਤਾਂ ਅਰਸ਼ਦੀਪ ਸਿੰਘ ਕਲੇਰ ਜਿਨ੍ਹਾਂ ਦੀ ਪ੍ਰਤੀਕਿਰਿਆ ਵੇਖਣ ਨੂੰ ਮਿਲੀ ਹੈ, ਤਾਂ ਉਹਨਾਂ ਦੇ ਵੱਲੋਂ ਵੀ ਫੇਸਬੁੱਕ ਦੇ ਉੱਤੇ ਪੋਸਟ ਪਾਈ ਗਈ ਹੈ। ਅਰਸ਼ਦੀਪ ਕਲੇਰ ਲਿਖ ਰਹੇ ਨੇ, ਉਹ ਸ਼ੇਰਾ ਉੱਠ ਜ਼ਰਾ ਤੇ ਫਿਰ ਤੋਂ ਦਿਖਾ ਜਲਵਾ ਉਹੀ ਆਪਣਾ, ਬੜੀ ਬੇਤਾਬ ਹੈ ਦੁਨੀਆ ਤੇਰੀ ਪਰਵਾਜ਼ ਵੇਖਣ ਨੂੰ, ਪਰਮਾਤਮਾ ਅੱਗੇ ਅਰਦਾਸ ਹੈ ਕਿ ਰਾਜਵੀਰ ਜਲਦੀ ਠੀਕ ਹੋ ਕੇ ਆਪਣੇ ਪਰਿਵਾਰ ਦੇ ਵਿੱਚ ਵਾਪਸ ਆਵੇ। ਰਾਜਵੀਰ ਦੀ ਗਾਇਕੀ ਉਸ ਦੀ ਸੱਜਰੀ ਸਵੇਰ ਦੇ ਫੁੱਲ ਤੇ ਪਈ ਤਰੇਲ ਦੀਆਂ ਬੂੰਦਾਂ ਵਰਗੀ ਹੁੰਦੀ ਹੈ। ਪੰਜਾਬ ਨੂੰ ਅਜਿਹੀਆਂ ਆਵਾਜ਼ਾਂ ਦੀ ਬਹੁਤ ਲੋੜ ਹੈ। ਵਾਹਿਗੁਰੂ ਜੀ ਅੱਗੇ ਅਰਦਾਸ ਹੈ ਕਿ ਪੰਜਾਬ ਦੀ ਸੰਗੀਤ ਜਗਤ ਦੀ ਇਹ ਸਮੁੱਚੀ ਫੁਲਵਾੜੀ ਹਮੇਸ਼ਾ ਮਹਿਕਦੀ ਰਹੇ, ਚੜ੍ਹਦੀ ਕਲਾ ਦੇ ਵਿੱਚ ਰਹੇ। ਤਾਂ ਅਰਸ਼ਦੀਪ ਸਿੰਘ ਕਲੇਰ ਵੀ ਪ੍ਰਤੀਕਿਰਿਆ ਸਾਂਝੀ ਕਰ ਰਹੇ ਨੇ। ਤਾਂ ਮਨਜੋਤ, ਵੱਖ-ਵੱਖ ਪ੍ਰਤੀਕਿਰਿਆਵਾਂ ਵੇਖਣ ਨੂੰ ਮਿਲ ਰਹੀਆਂ ਨੇ, ਖਾਸ ਤੌਰ ਦੇ ਉੱਤੇ rajvirjawanda ਜਿਨ੍ਹਾਂ ਦੇ ਵੱਲੋਂ ਆਪਣੀ ਦਸਤਾਰ ਦੇ ਨਾਲ, ਆਪਣੀ ਜ਼ੁਬਾਨ, ਆਪਣੀ ਗਾਇਕੀ ਦੇ ਨਾਲ, ਆਪਣੇ ਹਰਫਾਂ ਦੇ ਨਾਲ ਪੰਜਾਬ ਦੇ ਉੱਤੇ ਲੋਕਾਂ ਦੇ ਦਿਲਾਂ ਦੇ ਵਿੱਚ ਛਾਪ ਛੱਡੀ। ਤੇ ਅੱਜ ਜਦੋਂ rajvirjawanda ਦਾ ਐਕਸੀਡੈਂਟ ਹੋਇਆ, ਹਾਦਸਾ ਹੋਇਆ, ਤੇ ਹਰ ਦਿਲ ਦੇ ਵਿੱਚ ਧੜਕਦਾ rajvirjawanda ਅੱਜ ਲੋਕਾਂ ਦੀ ਜ਼ੁਬਾਨ ਦੇ ਉੱਤੇ ਵੀ ਹੈ।
ਦੇਖੋ ਅਮਨ, ਕਿਉਂਕਿ ਇਸ ਕਰਕੇ ਵੀ ਇਹ ਚੀਜ਼ਾਂ ਅਹਿਮ ਹੋ ਜਾਂਦੀਆਂ ਨੇ ਕਿਉਂਕਿ ਜਿਹੜੇ ਲੋਕ ਗਾਇਕੀ ਦੇ ਤੌਰ ਦੇ ਉੱਪਰ ਲੋਕਾਂ ਦੇ ਵਿੱਚ ਵਿਚਰਦੇ ਨੇ, ਕਿਉਂਕਿ ਜਿਹੜੇ rajvirjawanda ਇੱਕ ਪਾਸੇ ਬਾਈਕ ਰਾਈਡਰ ਤਾਂ ਹੈ ਨੇ, ਨਾਲ ਦੀ ਨਾਲ ਪੰਜਾਬ ਦੇ ਸੱਭਿਆਚਾਰ ਨੂੰ, ਪੰਜਾਬ ਦੇ ਵਿਰਸੇ ਨੂੰ, ਪੰਜਾਬ ਦੀਆਂ ਲੋਕ ਅਖਾਣਾਂ ਨੂੰ ਆਪਣੇ ਗੀਤਾਂ ਦੇ ਜ਼ਰੀਏ ਲੋਕਾਂ ਤੱਕ ਪਹੁੰਚਾਉਂਦੇ ਨੇ। ਔਰ ਇਹੀ ਕਾਰਨ ਹੈ ਕਿਉਂਕਿ ਅਸੀਂ ਲਗਾਤਾਰ ਜਿਹੜੀਆਂ ਇਹ ਚੀਜ਼ਾਂ ਦੇਖ ਰਹੇ ਹਾਂ, ਸੋਸ਼ਲ ਮੀਡੀਆ ਹੋ ਜੇ, ਚਾਹੇ ਉਹ ਪੋਸਟਾਂ ਹੋ ਜਾਣ, ਚਾਹੇ ਰਾਜਸੀ ਨੇਤਾਵਾਂ ਦੀਆਂ ਪ੍ਰਤੀਕਿਰਿਆ ਹੋ ਜਾਣ, ਚਾਹੇ ਗਾਇਕਾਂ ਕਲਾਕਾਰਾਂ ਦੀ ਪ੍ਰਤੀਕਿਰਿਆ ਹੋ ਜਾਣ, ਤਾਂ ਉਹ ਸਭ ਦੇ ਵਿੱਚ ਕਿਤੇ ਵੀ ਕੋਈ ਨੈਗੇਟਿਵ ਗੱਲ ਜਿਹੜੀ ਹੈ ਉਹ ਨਿਕਲ ਕੇ ਨਹੀਂ ਆਈ। ਹਰੇਕ ਵੱਲੋਂ ਅਰਦਾਸਾਂ ਕੀਤੀਆਂ ਜਾ ਰਹੀਆਂ ਨੇ ਕਿ rajvirjawanda ਜਿਹੜਾ ਉਹ ਜਲਦ ਤੋਂ ਜਲਦ ਠੀਕ ਹੋ ਜਾਣ ਔਰ ਹਸਪਤਾਲ ਤੋਂ ਸਿਹਤਯਾਬ ਹੋ ਕੇ ਆਪਣੇ ਘਰ ਵੱਲ ਜਿਹੜਾ ਉਹ ਰਵਾਨਾ ਹੋਣ। ਪਰ ਜ਼ਾਹਰ ਜਿਹੀ ਗੱਲ ਹੈ, ਕੱਲ੍ਹ ਤੋਂ ਪਰਿਵਾਰਕ ਮੈਂਬਰ ਜਿਹੜੇ ਨੇ ਉਹ ਲਗਾਤਾਰ ਅਰਦਾਸਾਂ ਦੇ ਦੌਰ ਦੇ ਵਿੱਚ ਨੇ। ਉਹ ਵੱਖ-ਵੱਖ ਜਗ੍ਹਾਵਾਂ ਦੇ ਉੱਪਰ ਪਹੁੰਚ ਕੇ ਅਰਦਾਸ ਕਰਾ ਰਹੇ ਆ। ਕੋਈ ਸੰਗਤ ਜਿਹੜੀ ਹੈ ਉਹ ਪਾਠ ਕਰੀ ਜਾ ਰਹੀ ਹੈ ਔਰ ਅਕਸਰ ਜਾਂ ਕਹਿ ਲਈਏ ਵੀ ਅਖੀਰੀ ਸਿੱਟਾ ਇਹੀ ਹੈ ਕਿ rajvirjawanda ਜਲਦ ਤੋਂ ਜਲਦ ਠੀਕ ਹੋ ਕੇ ਘਰ ਜਾਣ। ਸੋ ਮੈਡੀਕਲ ਬੁਲਟਨ ਦੀ ਉਮੀਦ ਹੈ, ਜਿਹੜੀ ਉਡੀਕ ਹੈ ਕਿ ਕਦੋਂ ਤੱਕ ਮੈਡੀਕਲ ਬੁਲਟਨ ਦਾ ਹਸਪਤਾਲ ਵੱਲੋਂ ਜਾਰੀ ਕੀਤਾ ਜਾਂਦਾ। ਦੂਸਰੇ ਪਾਸੇ ਜਿਵੇਂ ਅਸੀਂ ਸਵੇਰ ਤੋਂ ਜ਼ਿਕਰ ਕਰ ਰਹੇ ਸੀ, ਜਿਹੜੀਆਂ ਸਪੈਸ਼ਲਿਸਟ ਡਾਕਟਰਸ ਦੀਆਂ ਟੀਮ ਜਿਹੜੀਆਂ ਨੇ ਉਹਨਾਂ ਦੇ ਜ਼ਰੀਏ ਇਲਾਜ ਕੀਤਾ ਜਾ ਰਿਹਾ, ਫਿਰ ਚਾਹੇ ਉਹ ਦਿਮਾਗ ਦੇ ਵਿਭਾਗ ਦੇ ਯਾਨੀ ਕਿ ਨਿਊਰੋ ਡਿਪਾਰਟਮੈਂਟ 'ਚ ਹੋਣ, ਦੂਸਰੇ ਪਾਸੇ ਆਰਥੋ ਡਿਪਾਰਟਮੈਂਟ 'ਚ ਹੋਣ, ਤਮਾਮ ਜਿਹੜੇ ਸੀਨੀਅਰ ਡਾਕਟਰਸ ਨੇ ਉਹਨਾਂ ਦੀ ਅਗਵਾਈ ਦੇ ਹੇਠ ਇਹ ਪੂਰਾ ਇਲਾਜ ਕੀਤਾ ਜਾ ਰਿਹਾ ਹੈ, ਜਿਸ ਤੋਂ ਬਾਅਦ ਡਾਕਟਰਸ ਵੱਲੋਂ ਹੁਣ ਇਹ ਵੀ ਕਿਹਾ ਜਾ ਰਿਹਾ ਕਿ ਜਲਦ ਤੋਂ ਜਲਦ ਠੀਕ ਹੋ ਜਾਣਗੇ। ਸੋ ਸਿੱਧੇ ਤੌਰ ਦੇ ਉੱਪਰ ਮੈਡੀਕਲ ਬੁਲਟਨ ਜਿਹੜਾ ਜਦੋਂ ਜਾਰੀ ਕੀਤਾ ਜਾਂਦਾ ਹੈ, ਉਸ ਤੋਂ ਬਾਅਦ ਹੀ ਅਗਲੀ ਸਥਿਤੀ ਜਿਹੜੀ ਆ ਹੁਣ ਤੋਂ ਸਵੇਰ ਤੋਂ ਜਾਂ ਕੱਲ ਰਾਤ ਤੋਂ ਬਾਅਦ ਜਦੋਂ ਮੈਡੀਕਲ ਬੁਲਟਨ ਜਾਰੀ ਹੋਇਆ ਤਾਂ 24 ਘੰਟੇ ਆਬਜ਼ਰਵੇਸ਼ਨ ਦਾ ਜ਼ਿਕਰ ਕੀਤਾ ਜਾ ਰਿਹਾ ਸੀ, ਤਾਂ ਉਸ ਤੋਂ ਬਾਅਦ ਇਹ ਚੀਜ਼ ਸਪਸ਼ਟ ਹੋ ਪਾਉਣਗੀ ਕਿ ਕਦੋਂ ਤੱਕ ਕੋਈ ਜਿਹੜੀ ਆ ਅਸਰ ਨਿਕਲ ਕੇ ਆਉਂਦਾ ਹੈ, ਕਦੋਂ ਤੱਕ ਅਗਲੀ ਜਿਹੜੀ ਉਡੀਕ ਹੈ ਉਹ ਪੂਰੀ ਹੁੰਦੀ ਹੈ, ਕਦੋਂ ਡਾਕਟਰਸ ਇਹ ਕਹਿੰਦੇ ਨੇ ਕਿ ਹੁਣ rajvirjawanda ਜਿਹੜਾ ਉਹ ਠੀਕ ਹੈ, ਪਹਿਲਾਂ ਨਾਲੋਂ ਸਥਿਤੀ ਦੇ ਵਿੱਚ ਸੁਧਾਰ ਹੈ। ਕਿਉਂਕਿ ਕੱਲ ਤੋਂ ਲਗਾਤਾਰ ਜਿਹੜੇ ਗਾਇਕ ਕਲਾਕਾਰ ਉਹਨਾਂ ਦੇ ਨਾਲ ਸੀਗੇ, ਉਹਨਾਂ ਵੱਲੋਂ ਤਾਂ ਇਹ ਪ੍ਰਤੀਕਿਰਿਆ ਦਿੱਤੀ ਗਈ ਹੈ ਕਿ ਅਜੇ ਜਿਹੜਾ ਜ਼ਮੀਨ ਅਸਮਾਨ ਦਾ ਫਰਕ ਹੈ, ਕੱਲ ਦੇ ਨਾਲੋਂ ਸਥਿਤੀ ਦਾ ਵਿੱਚ ਜਿਹੜਾ ਉਹ ਫਰਕ ਪਿਆ ਹੈ, ਪਰ ਹੁਣ ਅੱਗੇ ਦੀ ਤਸਵੀਰ ਕੀ ਨਿਕਲ ਕੇ ਆਉਂਦੀ ਹੈ ਉਹ ਹਾਲਾਂਕਿ ਦੇਖਣਾ ਹੋਵੇਗਾ। ਜੀ ਅਮਨ।
ਬਿਲਕੁਲ ਲਾਜ਼ਮੀ ਤੌਰ ਦੇ ਉੱਤੇ ਮੈਡੀਕਲ ਬੁਲੇਟਿਨ ਜੋ ਹੈ ਉਸ ਦੀ ਉਡੀਕ ਜਿਹੜੀ ਹੈ ਉਹ ਹੈ, ਕਿਉਂਕਿ ਇਸ ਵਕਤ ਉਹਨਾਂ ਦੇ ਚਾਹਣ ਵਾਲਿਆਂ ਨੂੰ ਫਿਕਰ ਹੈ ਕਿ ਆਖਰ ਕਿਸ ਸਥਿਤੀ ਦੇ ਵਿੱਚ rajvirjawanda ਨੇ। ਹਾਲਾਂਕਿ Kulwinder Billa ਦੇ ਵੱਲੋਂ ਇਹ ਸਥਿਤੀ ਸਪਸ਼ਟ ਕੀਤੀ ਗਈ ਹੈ ਕਿ ਉਹ ਸਿਹਤਯਾਬ ਨੇ, ਉਹਨਾਂ ਦੀ ਜਿਹੜੀ ਸਿਹਤ ਦੇ ਵਿੱਚ ਸੁਧਾਰ ਹੋ ਰਿਹਾ ਹੈ ਤੇ ਫਿਲਹਾਲ ਡਾਕਟਰਾਂ ਦੀ ਨਿਗਰਾਨੀ ਦੇ ਵਿੱਚ ਨੇ। ਤਾਂ ਬਹੁਤ ਬਹੁਤ ਧੰਨਵਾਦ ਮਨਜੋਤ ਤਮਾਮ ਜਾਣਕਾਰੀ ਦੇ ਲਈ। ਤਾਂ ਫੋਰਟਿਸ ਹਸਪਤਾਲ ਤੋਂ ਮੇਰੇ ਸਹਿਯੋਗੀ ਮਨਜੋਤ ਸਿੰਘ ਕੰਗ ਮੋਹਾਲੀ ਤੋਂ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰ ਰਹੇ ਸਨ। ਪਰ ਫਿਲਹਾਲ rajvirjawanda ਜ਼ੇਰੇ ਇਲਾਜ ਨੇ, ਫੋਰਟਿਸ ਹਸਪਤਾਲ ਦੇ ਵਿੱਚ ਨੇ ਤੇ Kulwinder Billa ਦੇ ਵੱਲੋਂ ਕਿਹਾ ਗਿਆ ਹੈ ਕਿ ਉਹਨਾਂ ਦੀ ਸਿਹਤ ਦੇ ਵਿੱਚ ਥੋੜਾ ਸੁਧਾਰ ਜਿਹੜਾ ਹੈ ਉਹ ਪਹਿਲਾਂ ਨਾਲੋਂ ਵੇਖਣ ਨੂੰ ਮਿਲਿਆ ਹੈ।